ਲਿਆ ਕਿ ਅੱਜ ਤੁਸੀਂ ਦੇਖ ਰਹੇ ਹੋ ਕਿ ਲੋਕ ਸੜਕਾਂ ਤੇ ਉਤਰੇ ਆ ਰਾਣਾ ਜੀ ਦੇ ਸਮਰਥਨ ਦੇ ਵਿੱਚ, ਕਿਉਂਕਿ ਕੋਈ ਸਾਜ਼ਿਸ਼ ਵੀ ਇਹਦੇ ਤਹਿਤ ਕੀਤੀ ਜਾ ਸਕਦੀ ਆ, ਇਹ ਵੀ ਸੰਸ਼ੇ ਜਤਾਇਆ ਜਾ ਰਿਹਾ। ਬਾਕੀ ਗੱਲ ਇਹ ਆ ਕਿ ਲੋਕ ਤਾਂ ਸੜਕਾਂ ਤੇ ਆਣੇ ਹੀ ਆ, ਕਿਉਂਕਿ ਰਾਣਾ ਗੁਰਜੀਤ ਸਿੰਘ ਇਕੱਲੇ ਕਪੂਰਥਲੇ ਦੇ ਐਮਐਲਏ ਨਹੀਂ ਹੈਗੇ, ਉਹ ਬਲਕਿ ਪੰਜਾਬ ਦੇ ਹੀ ਨਹੀਂ, ਹਿੰਦੁਸਤਾਨ ਦੇ ਇੱਕ ਦਬੰਗ ਲੀਡਰ ਨੇ, ਵਧੀਆ ਲੀਡਰ ਨੇ। ਉਹਨਾਂ ਦੀ ਛਵੀ ਧਾਰਮਿਕ ਤੌਰ ਤੇ, ਸਿਆਸੀ ਤੌਰ ਤੇ ਅਤੇ ਸਮਾਜਿਕ ਤੌਰ ਤੇ ਪੂਰੇ ਹੀ ਵਿਸ਼ਵ ਦੇ ਵਿੱਚ ਜਾਣੀ ਜਾਂਦੀ ਆ। ਸੋ ਇਹਦੇ ਪਿੱਛੇ ਕਾਂਗਰਸ ਪਾਰਟੀ ਦੇ ਅੱਜ ਸਾਡੇ ਮੇਅਰ ਸਾਹਿਬ, deputy mayor, senior deputy mayor, councillor ਸਾਹਿਬਾਨ, ਕਾਂਗਰਸ ਪਾਰਟੀ ਦੇ ਪਿੰਡਾਂ ਚੋਂ ਸਰਪੰਚ ਸਾਹਿਬਾਨ ਔਰ ਈਵਨ then ਕਿ ਜਿਹੜੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਪ੍ਰਤੀਨਿਧੀ ਨੇ, ਉਹ ਵੀ ਅੱਜ ਇੱਥੇ ਇਕੱਠੇ ਹੋ ਰਹੇ ਨੇ। ਲੋਕਾਂ 'ਚ ਰੋਸ ਪਾਇਆ ਜਾ ਰਿਹਾ ਕਿ ਐਡੇ ਵੱਡੇ ਲੀਡਰ ਦੇ ਘਰ ਦੇ ਵਿੱਚ ਦਬਿਸ਼ ਦਿੱਤੀ ਆ, ਸੰਸ਼ੇ ਆ। ਲੋਕ ਰੋਜ਼ ਹੀ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਿੰਡਾਂ ਤੋਂ, ਸ਼ਹਿਰਾਂ ਤੋਂ, ਪੰਜਾਬ ਦੇ ਕੋਨੇ-ਕੋਨੇ ਤੋਂ ਰਾਣਾ ਜੀ ਕੋਲ ਆਉਂਦੇ ਆ ਆਪਣੇ ਕੰਮ ਕਰਵਾਉਣ ਵਾਸਤੇ। ਔਰ ਜਿੱਦਾਂ ਜਿੱਦਾਂ ਲੋਕ ਅੱਜ ਸਵੇਰ ਤੋਂ ਹੀ ਕੰਮ ਕਰਾਉਣ ਵਾਸਤੇ ਇਕੱਠੇ ਹੋ ਰਹੇ ਸੀਗੇ, ਆ ਰਹੇ ਸੀ ਦਫ਼ਤਰ, ਮਗਰ ਦਫ਼ਤਰ ਦੇ ਅੰਦਰ ਉਹਨਾਂ ਨੂੰ ਦਾਖਲ ਨਹੀਂ ਹੋਣ ਦਿੱਤਾ ਗਿਆ। ਸੋ ਜਦੋਂ ਇਹ ਚਰਚਾ, ਇਹ ਗੱਲ ਜਦੋਂ ਸ਼ਹਿਰ ਦੇ ਵਿੱਚ ਫੈਲੀ ਆ, ਉਹਦੇ ਬਾਅਦ ਹੀ ਸਾਰੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ, ਵਰਕਰ ਅਤੇ ਧਾਰਮਿਕ ਸਮਾਜਿਕ ਸੰਸਥਾ ਦੇ ਪ੍ਰਤੀਨਿਧੀ ਅੱਜ ਰਾਣਾ ਜੀ ਦੇ ਦਫ਼ਤਰ ਦੇ ਬਾਹਰ ਹਜ਼ਾਰਾਂ ਦੀ ਗਿਣਤੀ 'ਚ ਇਕੱਠੇ ਹੋਣ ਲੱਗ ਪਏ ਆ।
ਕਾਰਨ ਕੀ ਮੰਨਦੇ ਹੋ ਕਿ ਉਹ ਕਿਉਂ ਇਹੋ ਜੀ ਸੈਂਟਰ ਗਵਰਨਮੈਂਟ ਵੱਲੋਂ ਰੇਡ ਕੀਤੀ ਗਈ ਹੈ? ਕੀ ਉਹ ਸੈਬੀ ਦਾ ਕਾਰਨ ਰਿਹਾ, ਜਿਹੜਾ ਪਿਛਲੇ ਦਿਨੀ ਸੈਬੀ ਦੇ ਉਹਨਾਂ ਨੂੰ ਆਰਡਰ ਕੱਢੇ ਸੀਗੇ 65 ਕਰੋੜ ਦੇ ਕੁਛ ਸੀ ਇੱਦਾਂ ਦੇ?
ਦੇਖੋ, ਇਹਦੇ ਬਾਰੇ ਕੋਈ ਜਾਣਕਾਰੀ ਸਾਡੇ ਕੋਲ ਕੋਈ ਨਹੀਂ ਹੈਗੀ, ਬਟ ਗੱਲ ਇਹ ਆ ਕਿ ਸਮਰਥਨ ਦੇ ਵਿੱਚ ਲੋਕ ਅੱਜ ਸੜਕਾਂ ਤੇ ਉਤਰ ਰਹੇ ਆ ਔਰ ਇਹ ਹਜੂਮ ਵੱਧਦਾ ਹੀ ਜਾਣਾ, ਕਿਉਂਕਿ ਜਦੋਂ ਲੋਕ ਕੰਮ ਕਰਾਉਣ ਆ ਰਹੇ ਆ, ਉਹਨਾਂ ਨੂੰ ਪਤਾ ਲੱਗ ਰਿਹਾ ਤੇ ਨੈਚੁਰਲੀ ਆ ਕਿ ਆਪਣੇ ਲੀਡਰ ਦੇ ਹੱਕ ਦੇ ਵਿੱਚ ਅੱਜ ਆਵਾਜ਼ ਬੁਲੰਦ ਕਰਨ ਵਾਸਤੇ ਸੜਕਾਂ ਤੇ ਆ ਸਾਰੇ ਜਣੇ।
ਕੋਈ ਰਾਜਨੀਤਿਕ ਸਾਜ਼ਿਸ਼?
ਬਿਲਕੁਲ ਹੋ ਸਕਦੀ ਆ, ਸੰਸ਼ੇ ਇਸ ਗੱਲ ਦਾ ਵੀ ਜਤਾਇਆ ਜਾ ਸਕਦਾ, ਕਿਉਂਕਿ ਇਸ ਗੱਲ ਨੂੰ ਅਸੀਂ ਛੋਟੇ ਤੌਰ ਤੇ ਨਹੀਂ ਆਂਕ ਰਹੇ। ਹੋ ਸਕਦਾ ਰਾਜਨੀਤਿਕ ਸਾਜ਼ਿਸ਼ ਹੋਵੇ, ਉਹਦੇ ਤਹਿਤ ਹੀ ਇਦਾਂ ਦਾ ਐਕਸ਼ਨ।